ਰੋਜ਼ ਕਰਦੇ ਹਾਂ ਤੇ ਇਹ ਸ਼ਬਦ ਨੂੰ ਆਪਾਂ ਨਾਲੋਂ ਨਾਲ ਸੰਗਤਾਂ ਤੱਕ ਭੇਜਣ ਦਾ ਵੀ ਇੰਤਜ਼ਾਮ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 413 ਤੇ ਸੁਭਾਈਮਾਨ ਪਹਿਲੇ ਪਾਤਸ਼ਾਹ ਜੀ ਦੀ ਅਸ਼ਟਪਦੀ ਦਾ ਵਿਚਾਰ ਆਪਾਂ ਕਰਾਂਗੇ। ਇਸ ਸ਼ਬਦ ਨੂੰ ਪੜ੍ਹਦਿਆਂ ਮੇਨ ਥੀਮ ਹੈ, ਜੋ ਮੇਨ ਵਿਚਾਰ ਹੈ, ਉਹ ਹੈ ਗੁਰੂ ਬਾਰੇ ਕਿ ਗੁਰੂ ਜੀ ਇੱਕ ਚੰਗੇ ਸਰਾਫ ਵਾਂਗ ਹੀਰੇ ਨੂੰ ਪਛਾਣਦੇ ਹੈ। ਹੁਣ ਜੋ ਕੋਈ ਹੀਰਾ ਬਣ ਕੇ ਗੁਰੂ ਦੇ ਚਰਨਾਂ ਨਾਲ ਜੁੜੇਗਾ ਤੇ ਫਿਰ ਗੁਰੂ ਜੀ ਉਸ ਨੂੰ ਮੱਤ ਦੇ ਦਿੰਦੇ ਹੈ, ਗੁਰਮਤ ਦੇ ਦਿੰਦੇ ਹੈ, ਮਨ ਮਤ ਉਸ ਦੀ ਖਤਮ ਕਰ ਦਿੰਦੇ ਹੈ ਔਰ ਉਸ ਨੂੰ ਜੀਵਨ ਜਾਚ ਦੱਸ ਦਿੰਦੇ ਹੈ। ਇਹ ਇਸ ਅਸ਼ਟਪਦੀ ਦਾ ਮੇਨ ਥੀਮ ਹੈ। ਸੋ ਆਓ ਆਪਾਂ ਹੁਣ ਇਸ ਅਸ਼ਟਪਦੀ ਨੂੰ ਪੜ੍ਹੀਏ। ਰਾਗ ਆਸਾ ਮਹੱਲਾ ਪਹਿਲਾ। ਆਪ ਵਿਚਾਰੈ ਸੋ ਪਰਖੇ ਹੀਰਾ। ਜੋ ਵੀ ਇਨਸਾਨ ਆਪਣੇ ਆਪ ਨਾਲ ਜੁੜਦਾ ਹੈ, ਆਪਣੇ ਆਪ ਅੰਦਰੋਂ ਆਪ ਦੇ ਨਾਲ ਵਿਚਾਰ ਕਰਦਾ ਹੈ, ਉਹ ਪਰਮਾਤਮਾ ਦੀ ਹੋਂਦ ਨੂੰ ਪਛਾਣ ਲੈਂਦਾ ਹੈ। ਪਰ ਆਪਣੇ ਆਪ ਨਾਲ ਵਿਚਾਰ ਬੰਦਾ ਕਰੇਗਾ ਕਦੋਂ? ਏਕ ਦ੍ਰਿਸ਼ਟ ਤਾਰੇ ਗੁਰ ਪੂਰਾ। ਜੇ ਕਿਤੇ ਸਤਿਗੁਰੂ ਜੀ ਸਾਡੇ ਉੱਤੇ ਨਜ਼ਰ ਕਰ ਦੇਣ, ਪੂਰੇ ਗੁਰੂ ਦੀ ਮਿਹਰ ਹੋ ਜਾਏ, ਤੇ ਫਿਰ ਸਮਝੋ ਇਸ ਸੰਸਾਰ ਸਮੁੰਦਰ ਤੋਂ ਲੰਘ ਕੇ ਆਪਾਂ ਪਰਮਾਤਮਾ ਨੂੰ ਪਛਾਣ ਲਵਾਂਗੇ, ਆਪਣੇ ਆਪ ਨੂੰ ਪਛਾਣ ਲਵਾਂਗੇ। ਪੂਰਾ ਗੁਰ ਮਾਨੇ ਮਨ ਤੇ ਮਨ ਧੀਰਾ। ਜਦੋਂ ਅਸੀਂ ਗੁਰੂ ਦੀ ਗੱਲ ਨੂੰ ਮੰਨਾਂਗੇ, ਹੁਣ ਦੇਖੋ ਅਸੀਂ ਗੁਰੂ ਦੀ ਬਾਣੀ ਸੁਣਦੇ ਬਹੁਤ ਹਾਂ, ਸਮਝਦੇ ਬਹੁਤ ਹਾਂ, ਪੜ੍ਹੀ ਬਹੁਤ ਜਾ ਰਹੀ ਹੈ, ਪਰ ਫਿਰ ਨੁਕਸ ਕਿੱਥੇ ਰਹਿ ਗਿਆ? ਉਹ ਨੁਕਸ ਰਹਿ ਗਿਆ ਬਾਣੀ ਨੂੰ ਆਪਣੇ ਜੀਵਨ ਵਿੱਚ ਧਾਰਨ ਦਾ, ਲਾਗੂ ਕਰਨ ਦਾ। ਉਹਦੇ ਕਰਕੇ ਨਹੀਂ ਗੱਲ ਬਣ ਰਹੀ। ਗੁਰ ਮਾਨੈ, ਜਿਹੜਾ ਗੁਰੂ ਦੀ ਗੱਲ ਮੰਨ ਲੈਂਦਾ ਹੈ, ਉਹਦਾ ਮਨ ਫਿਰ ਡੋਲਦਾ ਨਹੀਂ, ਧੀਰਜ ਫੜ ਜਾਂਦਾ, ਕਿਉਂਕਿ ਗੁਰੂ ਜੀ ਸਾਨੂੰ ਗਿਆਨ ਦੇ ਰਹੇ ਆ ਵੀ ਇਹ ਸੰਸਾਰ ਦਾ ਜਿਹੜਾ ਤੇਰਾ ਆਕਾਰ ਹੈ, ਇਹ ਚਲਾਏਮਾਨ ਹੈ ਤੇ ਤੂੰ ਉਸ ਪਰਮ ਸ਼ਕਤੀ ਵਿੱਚੋਂ ਬਣਿਆ ਤੇ ਉਹਦੇ ਵਿੱਚ ਰਹਿਣਾ ਤੇ ਉਹਦੇ ਵਿੱਚ ਹੀ ਸਮਾ ਜਾਣਾ ਹੈ। ਇਸ ਕਰਕੇ ਡੋਲਣ ਦੀ ਕੋਈ ਲੋੜ ਨਹੀਂ, ਬੰਦਾ ਸਹਿਜ ਵਿੱਚ ਰਹਿੰਦਾ ਹੈ। ਐਸਾ ਸਾਹੋ ਸਰਾਫੀ ਕਰੈ। ਮੇਰੇ ਗੁਰੂ ਜੀ ਐਸੇ ਸਾਹ ਨੇ ਜਿਹੜੇ ਸਾਨੂੰ ਪਰਖ ਲੈਂਦੇ ਹੈ, ਜਿਹੜੇ ਸਾਡੇ ਜੀਵਨ ਨੂੰ ਤੁਰਤ ਪਰਖਦੇ ਰਹਿੰਦੇ ਹੈ। ਸਾਚੀ ਨਦਰ ਏਕ ਲਿਵ ਤਰੈ ਰਹਾਉ। ਤੇ ਫਿਰ ਜਿਹਦੇ ਉੱਤੇ ਗੁਰੂ ਦੀ ਮਿਹਰ ਹੋ ਜਾਂਦੀ ਹੈ ਨਾ, ਸਾਚੀ ਨਦਰ ਹਮੇਸ਼ਾ ਰਹਿਣ ਵਾਲੀ ਕਿਰਪਾ, ਜਾਣੀ ਗੁਰੂ ਦੇ ਹੁਕਮ ਨੂੰ ਮੰਨ ਲੈਣ ਵਾਲੀ ਕਿਰਪਾ ਜਿਸ ਉੱਤੇ ਹੋ ਜਾਂਦੀ ਹੈ, ਏਕ ਲਿਵ ਤਰੈ, ਉਹ ਪਰਮਾਤਮਾ ਨਾਲ ਆਪਣੀ ਸੁਰਤ ਜੋੜ ਕੇ ਰੱਖਦਾ ਹੈ ਤੇ ਵਿਕਾਰਾਂ ਤੋਂ ਬਚਿਆ ਰਹਿੰਦਾ ਹੈ, ਸੰਸਾਰ ਦੇ ਝੰਜਟਾਂ ਤੋਂ ਬਾਹਰ ਹੋ ਜਾਂਦਾ ਰਹਾਉ। ਸੋ ਗੁਰੂ ਜੀ ਕੀ ਹੈ? ਗੁਰੂ ਜੀ ਇੱਕ ਸਰਾਫ ਨੇ, ਗੁਰੂ ਜੀ ਇੱਕ ਪਾਰਖੂ ਨੇ। ਗੁਰੂ ਜੀ ਜਿਸ ਦਿਨ ਸਾਡਾ ਮਨ ਇਹ ਮਨ ਮੰਨ ਕੇ ਆਏਗਾ ਕਿ ਅਸੀਂ ਗੁਰੂ ਦਾ ਗਿਆਨ ਲੈਣਾ ਤੇ ਸਾਨੂੰ ਗਿਆਨ ਮਿਲ ਜਾਏਗਾ। ਗੁਰੂ ਜੀ ਪਰਖਦੇ ਆ ਸਾਨੂੰ। ਜੇ ਸਾਡੀਆਂ ਦੁਨਿਆਵੀ ਮੰਗਾਂ ਨੇ, ਆਖੈ ਮੰਗਹਿ ਦੇ ਦੇ ਦਾਤ ਕਰੇ ਦਾਤਾਰ, ਦੇਈ ਜਾ ਰਿਹਾ, ਦੇਈ ਜਾ ਰਿਹਾ। ਪਰ ਜਿਸ ਦਿਨ ਅਸੀਂ ਗਿਆਨ ਮੰਗ ਲਵਾਂਗੇ, ਗੁਰੂ ਜੀ ਨੂੰ ਹੀ ਮੰਗ ਲਵਾਂਗੇ, ਪਰਮਾਤਮਾ ਦਾ ਨਾਮ ਮੰਗ ਲਵਾਂਗੇ ਗੁਰੂ ਜੀ ਕੋਲੋਂ ਤੇ ਮਿਲ ਜਾਏਗਾ। ਅਸੀਂ ਮੰਗਿਆ ਨਹੀਂ, ਇਸ ਕਰਕੇ ਨਹੀਂ ਮਿਲਿਆ। ਪੂੰਜੀ ਨਾਮ ਨਿਰੰਜਣ ਸਾਰ, ਸਭ ਤੋਂ ਸ੍ਰੇਸ਼ਟ ਪੂੰਜੀ ਕਿਹੜੀ ਹੈ ਜੀਵਨ ਵਾਸਤੇ? ਪਰਮਾਤਮਾ ਦੀ ਅਮੋਲਕ ਯਾਦ। ਨਿਰੰਜਣ, ਜਿਹੜਾ ਮਾਲਕ ਆਪ ਕਾਲਖ ਤੋਂ ਰਹਿਤ ਹੈ, ਤੇ ਜੇ ਉਸ ਨੂੰ ਰਾਸ ਪੂੰਜੀ ਆਪਣੇ ਜੀਵਨ ਦੀ ਬਣਾ ਲਈਏ, ਨਿਰਮਲ ਸਾਚ ਰਤਾ ਪੈਕਾਰ, ਸਦਾ ਥਿਰ ਪ੍ਰਭੂ ਦੇ ਨਾਮ ਰੰਗ ਵਿੱਚ ਰੰਗਿਆ ਰਹਿੰਦਾ ਨਾ, ਉਹਦਾ ਜੀਵਨ ਪਵਿੱਤਰ ਹੋ ਜਾਂਦਾ ਹੈ। ਕਿਉਂ? ਕਿਉਂਕਿ ਉਹ ਵੀ ਪਰਖ ਹੋ ਜਾਂਦਾ ਹੈ, ਆਪਣੇ ਜੀਵਨ ਨੂੰ ਪਰਖਦਾ ਰਹਿੰਦਾ ਹੈ। ਪੈਕਾਰ ਦਾ ਮਤਲਬ ਹੁੰਦਾ ਪਰਖਣ ਵਾਲਾ, ਖੋਜੀ। ਸਿਫਤ ਸਹਿਜ ਕਰ ਗੁਰੂ ਕਰਤਾਰ, ਤੇ ਉਹ ਸਿਫਤ ਸਲਾਹ ਦੀ ਬਰਕਤ ਨਾਲ ਗੁਰੂ ਵਿੱਚ ਜੁੜ ਜਾਂਦਾ ਹੈ ਤੇ ਕਰਤਾਰ ਵਿੱਚ ਜੁੜ ਜਾਂਦਾ ਹੈ ਤੇ ਅਡੋਲ ਅਵਸਥਾ ਵਿੱਚ ਟਿਕਿਆ ਰਹਿੰਦਾ ਹੈ। ਗੁਰੂ ਦੇ ਰਾਹੀਂ ਹੀ ਪਰਮਾਤਮਾ ਵਿੱਚ ਟਿਕਿਆ ਜਾਂਦਾ ਹੈ। ਗੁਰੂ ਦਾ ਗਿਆਨ ਹੀ ਸਾਨੂੰ ਪਰਮਾਤਮਾ ਨਾਲ ਜੋੜਦਾ ਹੈ। ਆਸਾ ਮਨਸਾ ਸ਼ਬਦ ਜਲਾਏ। ਹੁਣ ਸੰਸਾਰ ਦੇ ਵਿੱਚ ਡੁੱਬਣਾ ਕੀ ਹੈ ਤੇ ਤਰਨਾ ਕੀ ਹੈ? ਸੰਸਾਰ ਦੇ ਵਿੱਚ ਡੁੱਬਣਾ ਇਹ ਹੈ, ਸ਼ਾਮ ਦੀ ਬਾਣੀ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਤਿਤ ਸਰਵੜੈ ਭਈਐ ਲੈ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤੈ ਡੁੱਬੀਐ ਲੈ।
ਯਾਨੀ ਸੰਸਾਰ ਦੀਆਂ ਤ੍ਰਿਸ਼ਨਾਵਾਂ ਸਾਨੂੰ ਘੇਰੀ ਬੈਠੀਆਂ ਨੇ ਤੇ ਅਸੀਂ ਐਸੇ ਸਰੋਵਰ ਵਿੱਚ ਰਹਿ ਰਹੇ ਹਾਂ ਜਿੱਥੇ ਤ੍ਰਿਸ਼ਨਾ ਦੇ ਜਲ ਪਾਇਆ ਹੋਇਆ ਹੈ, ਤੇ ਇਸ ਤ੍ਰਿਸ਼ਨਾ ਦੇ ਜਲ ਦੇ ਥੱਲੇ ਮੋਹ ਦਾ ਚਿੱਕੜ ਹੈ ਜਿੱਥੇ ਸਾਡੇ ਪੈਰ ਫਸੇ ਪਏ ਹੈ, ਯਾਨੀ ਇੱਥੇ ਸਾਡਾ ਮਨ ਖੁੱਭਿਆ ਪਿਆ। ਆਸਾ ਮਨਸਾ ਸ਼ਬਦ ਜਲਾਏ, ਜੇ ਕੋਈ ਇਹਨਾਂ ਆਸ਼ਾਵਾਂ ਦੇ ਜਾਲ ਨੂੰ ਗੁਰੂ ਦੇ ਸ਼ਬਦ ਰਾਹੀਂ ਜਲਾ ਦੇਵੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਪੁਜਾਈਆਂ ਪੂਰੀਆਂ ਕਰ ਦਿੱਤੀਆਂ, ਜਨੀ ਸਮਾਪਤ ਕਰ ਦਿੱਤੀਆਂ। ਤ੍ਰਿਸ਼ਨਾਵਾਂ ਅੰਦਰੋਂ ਮਰ ਜਾਂਦੀਆਂ ਜਦੋਂ ਪਰਮਾਤਮਾ ਨੂੰ ਆਪਣਾ ਆਧਾਰ ਮੰਨੀਏ ਵੀ ਜੱਗ ਦਾ ਜੀਵਨ ਆਧਾਰ ਉਹੀ ਹੈ। ਆਸਾ ਮਨਸਾ ਸ਼ਬਦ ਜਲਾਏ, ਜਿਹੜਾ ਗੁਰੂ ਦੇ ਸ਼ਬਦ ਰਾਹੀਂ ਇਸ ਆਸਾ ਤ੍ਰਿਸ਼ਨਾ ਨੂੰ ਜਾਲ ਦੇਗਾ। ਰਾਮ ਨਰੈਣ ਕਹੇ ਕਹਾਏ, ਰਾਮ ਜਿਹੜਾ ਸਾਰੇ ਕਿਤੇ ਰਮਿਆ ਹੋਇਆ, ਫਿਰ ਹਰ ਟਾਈਮ ਉਸੇ ਨਾਲ ਜੁੜਿਆ ਰਹੇਗਾ ਤੇ ਹੋਰਨਾਂ ਨੂੰ ਵੀ ਇਸੇ ਪਾਸੇ ਪ੍ਰੇਰੇਗਾ। ਕਹੇ, ਕਹੇ ਦਾ ਮਤਲਬ ਆਪ ਯਾਦ ਕਰਨਾ, ਚੇਤੇ ਵਿੱਚ ਰੱਖਣਾ, ਕਹਾਏ ਦੂਜਿਆਂ ਨੂੰ ਚੇਤੇ ਵਿੱਚ ਕਰਾਉਣਾ। ਗੁਰ ਤੇ ਬਾਟ ਮਹਿਲ ਕਰ ਪਾਏ, ਫਿਰ ਗੁਰੂ ਜੋ ਸਹੀ ਰਸਤਾ ਦੱਸਦਾ, ਬਾਟ ਦਾ ਮਤਲਬ ਰਸਤਾ, ਜਿਹੜਾ ਗੁਰੂ ਤੋਂ ਸਹੀ ਰਸਤਾ ਪ੍ਰਾਪਤ ਕਰ ਲੈਂਦਾ ਹੈ, ਮਹਿਲ ਘਰ ਪਾਏ, ਉਹ ਪਰਮਾਤਮਾ ਦੇ ਟਿਕਾਣੇ ਨੂੰ ਆਪਣੇ ਅੰਦਰੋਂ ਹੀ ਲੱਭ ਲੈਂਦਾ ਹੈ। ਕੰਚਨ ਕਾਇਆ ਜੋਤ ਅਨੂਪ, ਉਹ ਪਰਮਾਤਮਾ ਆਪ ਅਨੂਪ ਹੈ, ਸ਼ੁੱਧ ਹੈ, ਤੇ ਜਿਹੜਾ ਉਸ ਨਾਲ ਜੁੜੇਗਾ ਉਸ ਦੇ ਅੰਦਰ ਵੀ ਫਿਰ ਚਾਨਣ ਚਾਨਣ ਹੋਏਗਾ, ਰੋਸ਼ਨੀ ਹੀ ਰੋਸ਼ਨੀ ਹੋਏਗੀ, ਗਿਆਨ ਹੀ ਗਿਆਨ ਹੋਏਗਾ, ਉਹ ਫਿਰ ਗਲਤੀਆਂ ਤੇ ਨਹੀਂ ਜਾਏਗਾ। ਤ੍ਰਿਭਵਨ ਦੇਵਾ ਸਗਲ ਸਰੂਪ, ਸਗਲ ਸਰੂਪ ਸਾਰੇ ਭਵਨਾਂ ਦੇ ਵਿੱਚ ਉਹ ਆਪ ਹੀ ਹੈ, ਜਾਣੀ ਸਾਰੇ ਭਵਨ, ਸਾਰਾ ਆਕਾਰ ਉਸ ਮਾਲਕ ਦਾ ਆਪ ਹੀ ਹੈ, ਤੇ ਇਹ ਤਿੰਨਾਂ ਭਵਨਾਂ ਦਾ ਸਭ ਤੋਂ ਵੱਡਾ ਮਾਲਕ ਵੀ ਉਹੀ ਹੈ। ਪਰਮ ਸ਼ਕਤੀ ਵਿੱਚ ਹੀ ਹੈ ਸਭ ਕੁਝ। ਸੋ ਸੋ ਤਨ ਪੱਲੇ ਸਾਚ ਅਖੂਟ, ਇਹ ਸਾਰਾ ਆਕਾਰ ਜਿਸ ਦਾ ਸਰਗੁਣ ਸਰੂਪ ਹੈ, ਉਹ ਪਰਮਾਤਮਾ ਹਮੇਸ਼ਾ ਰਹਿਣ ਵਾਲਾ ਹੈ। ਤੇ ਮੈਨੂੰ ਮੇਰੇ ਗੁਰੂ ਨੇ ਇਹ ਗੱਲ ਸਮਝਾ ਦਿੱਤੀ ਹੈ।
ਇਹ ਧਨ ਮੇਰੇ ਪੱਲੇ ਪਾ ਦਿੱਤਾ ਹੈ, ਮੇਰੇ ਗੁਰੂ ਜੀ ਨੇ ਮੈਨੂੰ ਗਿਆਨ ਬਖਸ਼ਿਸ਼ ਕਰ ਦਿੱਤਾ ਹੈ ਕਿ ਉਹ ਸਦਾ ਥਿਰ ਰਹਿਣ ਵਾਲਾ ਮਾਲਕ, ਜਿਹੜਾ ਇਹ ਤਿੰਨਾਂ ਭਵਨਾਂ ਦਾ ਮਾਲਕ ਹੈ ਨਾ, ਜਿਹੜਾ ਸਾਰੇ ਆਕਾਰ ਦਾ ਮਾਲਕ ਹੈ, ਸਰਗੁਣ ਸਰੂਪ ਵਿੱਚ ਵੀ ਉਹੀ ਹੈ, ਉਹ ਗੁਰੂ ਨੇ ਮੈਨੂੰ ਪਿਲਾ ਦਿੱਤਾ ਹੈ। ਪੰਚ ਤੀਨ ਨਵ ਚਾਰ ਸਮਾਵੈ, ਪੰਜ ਤੱਤ, ਤਿੰਨ ਮਾਇਆ ਦੇ ਗੁਣ ਤੇ ਨੌ ਖੰਡ ਧਰਤੀ ਤੇ ਚਾਰੇ ਕੁੰਟਾਂ, ਯਾਨੀ ਸਭ ਕੁਝ ਆ ਗਿਆ ਇਹਦੇ ਵਿੱਚ, ਸਭ ਕੁਝ ਆ ਗਿਆ। ਇਸ ਸਾਰੇ ਵਿੱਚ ਉਹ ਮਾਲਕ ਆਪ ਹੀ ਵਰਤ ਰਿਹਾ ਹੈ। ਧਰਨ ਗਗਨ ਕਲ ਧਾਰ ਰਹਾਵੈ, ਉਸਨੇ ਇਸ ਧਰਤੀ ਨੂੰ ਤੇ ਆਕਾਸ਼ ਨੂੰ ਆਪਣੇ ਹੁਕਮ ਵਿੱਚ ਟਿਕਾਇਆ ਹੋਇਆ ਹੈ। ਯਾਨੀ ਹਰ ਇੱਕ ਆਕਾਰ ਉਸ ਮਾਲਕ ਦੇ ਵਰਤਾਰੇ ਵਿੱਚ ਚੱਲ ਰਿਹਾ ਹੈ। ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਇਹਨੂੰ ਅਸੀਂ ਕਿੱਥੇ ਲਾ ਲਿਆ? ਇਹਨੂੰ ਅਸੀਂ ਆਪਣੇ ਜੀਵਨ ਤੇ ਲਾ ਲਿਆ ਵੀ ਉਹ ਮਾਲਕ ਜੀ, ਮਾਲਕ ਦੀ ਮਰਜ਼ੀ ਹੈ ਜੀ, ਕਿਵੇਂ ਕਰਦਾ ਉਹ। ਨਹੀਂ, ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਜਿਵੇਂ ਜਿਵੇਂ ਹਰੇਕ ਆਕਾਰ ਦੇ ਵਿੱਚ ਉਹ ਮਾਲਕ ਦਾ ਹੁਕਮ ਵਰਤਦਾ ਨਾ, ਨਿਯਮ ਹੈ ਜਿਹੜਾ, ਉਹ ਉਹਨੂੰ ਮੰਨਣਾ ਪੈਂਦਾ, ਉਹਦੇ ਮੁਤਾਬਕ ਹੀ ਤੁਰਦਾ ਹੈ। ਹੁਣ ਦੇਖੋ ਨਾ, ਇੱਕ ਸਾਡੀ ਧਰਤੀ ਹੈ ਜਿਹੜੀ 365 ਦਿਨਾਂ 'ਚ ਸੂਰਜ ਦਾ ਚੱਕਰ ਲਾਉਂਦੀ ਹੈ। ਇਸ ਤੋਂ ਅੱਗੇ ਹੋਰ ਗ੍ਰਹਿ ਨੇ, ਉਹ ਹੋਰ ਜ਼ਿਆਦਾ ਸਮੇਂ ਵਿੱਚ ਚੱਕਰ ਲਾਉਂਦੇ ਨੇ, ਪਰ ਉਹਨਾਂ ਦਾ ਸਾਰਿਆਂ ਦਾ ਫਿਕਸ ਨਿਯਮ ਹੈ, ਇੱਕ ਖਾਸ ਨਿਯਮ ਵਿੱਚ ਚੱਲ ਰਹੇ ਨੇ। ਤੇ ਜਦੋਂ ਬੰਦੇ ਨੂੰ ਇਸ ਗੱਲ ਦੀ ਸਮਝ ਪੈ ਗਈ ਕਿ ਪਰਮ ਪਿਤਾ ਪਰਮਾਤਮਾ ਤੋਂ ਅਕਾਲ ਪੁਰਖ ਵਾਹਿਗੁਰੂ ਅੱਲਾਹ ਗੋਡ ਪਰਮ ਸ਼ਕਤੀ ਟੋਟਲ ਐਨਰਜੀ ਤੋਂ ਬਣਿਆ ਹੋਇਆ ਇਹ ਆਕਾਰ ਉਸ ਐਨਰਜੀ ਦੇ ਹੁਕਮ ਵਿੱਚ ਚੱਲ ਰਿਹਾ ਹੈ, ਉਸ ਐਨਰਜੀ ਦੇ ਨਿਯਮਾਂ ਵਿੱਚ ਚੱਲ ਰਿਹਾ ਹੈ, ਫਿਰ ਬੰਦਾ ਕੀ ਕਰੇਗਾ? ਬਾਹਰ ਜਾਤੋ ਉਲਟ ਪਰਾਵੈ। ਪਹਿਲਾਂ ਬਾਹਰ ਭਾਲਦਾ ਫਿਰਦਾ ਸੀ ਰੱਬ ਨੂੰ, ਬਾਹਰੋਂ ਉਸ ਨੂੰ ਖੋਜਦਾ ਫਿਰਦਾ ਸੀ, ਹੁਣ ਆਪਣੇ ਅੰਦਰੋਂ ਖੋਜਣਾ ਸ਼ੁਰੂ ਕਰਤਾ, ਕਿਉਂਕਿ ਆਪਣੇ ਆਪ ਨੂੰ ਪਰਤਾ ਲਿਆ। ਪਹਿਲਾਂ ਕੀ ਕਰ ਰਿਹਾ ਸੀ? ਦੂਜਿਆਂ ਦੇ ਕਹਿਆਂ ਦੇ ਮੁਤਾਬਕ ਤੀਰਥ ਇਸ਼ਨਾਨ, ਕਰਮ ਕਾਂਡ, ਹਰ ਤਰ੍ਹਾਂ ਥਿਤਵਾਰ ਸੇਵਾ, ਪਤਾ ਨਹੀਂ ਕਿੰਨੇ ਕੁ ਕਰਮ ਅਸੀਂ ਕਰੀ ਜਾ ਰਹੇ ਸੀ। ਤੇ ਪਰ ਜਦੋਂ ਗੁਰੂ ਦੀ ਗੱਲ ਸਮਝ ਵਿੱਚ ਆਈ, ਵਾਪਸ ਮੁੜਿਆ। ਮੂਰਖ ਹੋਏ ਨਾ ਆਖੀ ਸੂਝੈ। ਗੁਰੂ ਇੱਕ ਸਰਾਫ ਹੈ, ਗੁਰੂ ਜੀ ਇੱਕ ਪਾਰਖੂ ਨੇ, ਤੇ ਇਹ ਸਾਰਾ ਸ੍ਰਿਸ਼ਟੀ ਦੇ ਵਿੱਚੋਂ ਮਾਲਕ ਰਮਿਆ ਹੋਇਆ ਹੈ। ਤੇ ਗੁਰੂ ਜੀ ਕਹਿੰਦੇ ਇਹ ਮੂਰਖ ਮਨੁੱਖ ਦੇਖ ਨਹੀਂ ਰਿਹਾ ਉਹਨੂੰ।
ਗੁਰੂ ਜੀ ਤਾਂ ਪਰਖਦੇ ਆ ਉਸ ਗੱਲ ਨੂੰ। ਗੁਰੂ ਜੀ ਸਾਨੂੰ ਦੱਸਦੇ ਆ ਕਿ ਰਾਮ ਸਾਰੇ ਕਿਤੇ ਆ, ਪਰਮਾਤਮਾ ਸਾਰੇ ਕਿਤੇ ਹੈ, ਸਾਰਾ ਆਕਾਰ ਉਸੇ ਦਾ ਹੈ, ਪਰ ਸਾਡਾ ਮੂਰਖ ਮਨ ਇਸ ਗੱਲ ਨੂੰ ਮੰਨਦਾ ਨਹੀਂ। ਗੁਰੂ ਜੀ ਇਹ ਗੱਲ ਕਹਿੰਦੇ ਇੱਥੇ। ਜੀਵਾ ਰਸਨੀ ਕਹਿਆ ਬੂਝੈ, ਇਹ ਇੱਕ ਜੀਵ ਪ੍ਰਭੂ ਦੇ ਨਾਮ ਰਸ ਨਹੀਂ ਆਇਆ ਇਹਦੇ ਅੰਦਰ, ਤੇ ਗੁਰੂ ਦੇ ਦੱਸੇ ਹੋਏ ਉਪਦੇਸ਼ ਨੂੰ ਇਹ ਸਮਝਦਾ ਨਹੀਂ। ਦੇਖੋ ਗੁਰੂ ਜੀ ਕਿਵੇਂ ਸਮਝਾ ਰਹੇ ਸਾਨੂੰ। ਅਸੀਂ ਜੇ ਪੜ੍ਹਾਂਗੇ ਨਾ ਕਦੇ, ਫੇਰ ਹੀ ਪਤਾ ਲੱਗੇਗਾ ਨਾ ਸਾਨੂੰ ਗੁਰੂ ਜੀ ਕਿਸ ਤਰ੍ਹਾਂ ਬਾਣੀ ਸਮਝਾ ਰਹੇ ਆ। ਅਸੀਂ ਤਾਂ ਬਾਣੀ ਨਹੀਂ ਨਾ ਪੜ੍ਹ ਰਹੇ, ਤਾਂ ਕਰਕੇ ਸਾਨੂੰ ਪਤਾ ਕੀ ਲੱਗੇ ਵੀ ਗੁਰੂ ਜੀ ਕੀ ਕਹਿੰਦੇ। ਜੀਵਾ ਰਸ ਨਹੀਂ ਕਹਿਆ ਬੂਝੈ, ਨਹੀਂ ਸ਼ਬਦ ਆ, ਦੀਪਕ ਸ਼ਬਦ ਦੋਨਾਂ ਪਾਸੇ ਲਏਗਾ। ਜੀਵਾ ਨੂੰ ਰਸ ਨਹੀਂ ਆ ਰਿਹਾ ਪਰਮਾਤਮਾ ਦਾ, ਤੇ ਦੂਜੇ ਬੰਨੇ ਗੁਰੂ ਦਾ ਕਿਹਾ ਹੋਇਆ ਆਪਾਂ ਮੰਨ ਨਹੀਂ ਰਹੇ, ਬੁੱਝ ਨਹੀਂ ਰਹੇ, ਉਸ ਪਰਮਾਤਮਾ ਨੂੰ ਸਮਝ ਨਹੀਂ ਰਹੇ। ਬਿਖ ਕਾ ਮਾਤਾ ਜਗ ਸਿਉ ਲੁਝੇ। ਐਸਾ ਕਿਉਂ ਹੋ ਰਿਹਾ? ਕਿਉਂਕਿ ਅਸੀਂ ਸੰਸਾਰ ਦੀ ਮਾਇਆ ਵਿੱਚ ਜੁੜੇ ਪਏ ਹਾਂ, ਸੰਸਾਰਕ ਪ੍ਰਭਾਵ ਦੇ ਵਿੱਚ ਆਏ ਪਏ ਹਾਂ, ਤੇ ਫਿਰ ਸਾਨੂੰ ਗਿਆਨ ਆਉਂਦੇ ਹੀ ਨਹੀਂ। ਦਿਨ ਰਾਤ ਮਾਇਆ ਦੇ ਝਗੜੇ ਵਿੱਚ ਹੀ ਫਸੇ ਪਏ ਹਾਂ। ਉੱਤਮ ਸੰਗਤ ਉੱਤਮ ਹੋਵੈ, ਜੇ ਸੰਗਤ ਬਦਲ ਲਈ ਜਾਵੇ, ਗੁਰੂ ਦੇ ਗਿਆਨ ਦੀ, ਗੁਰਬਾਣੀ ਦੀ ਸੰਗਤ ਕੀਤੀ ਜਾਵੇ, ਉੱਚੇ ਸੁੱਚੀ ਸੰਗਤ ਕੀਤੀ ਜਾਵੇ, ਤੇ ਫਿਰ ਬੰਦਾ ਬਦਲ ਸਕਦਾ ਹੈ, ਚੰਗੇ ਜੀਵਨ ਵਾਲਾ ਬਣ ਸਕਦਾ ਹੈ। ਗੁਣ ਕੋ ਧਾਵੈ ਅਵਗੁਣ ਧੋਵੈ, ਹਮੇਸ਼ਾ ਆਪਣੇ ਅੰਦਰ ਚੰਗਾ ਗੁਣ ਪੈਦਾ ਕਰੇਗਾ ਫਿਰ ਉਹ ਬੰਦਾ, ਕਿਉਂਕਿ ਗੁਰੂ ਜੀ ਕੀ ਕਹਿ ਰਹੇ ਹੈ, ਸਮਝਾ ਰਹੇ ਹੈ ਨਾ ਚੰਗੇ ਗੁਣ। ਚੰਗੇ ਗੁਣ ਅੰਦਰੇ ਸ਼ੁਰੂ ਹੋ ਜਾਣਗੇ ਤੇ ਫਿਰ ਅਵਗੁਣ ਆਪਣੇ ਆਪ ਹੀ ਨਿਕਲ ਜਾਣਗੇ। ਇਹਦਾ ਆਪਾਂ ਇੱਕ ਉਦਾਹਰਨ ਲੈ ਸਕਦੇ ਹਾਂ ਕਿ ਇੱਕ ਬਰਤਨ ਵਿੱਚ ਪਾਣੀ ਹੈ ਗੰਧਲਾ, ਅਸੀਂ ਉਹਦੇ ਵਿੱਚ ਸਾਫ਼ ਪਾਣੀ ਪਾਉਣਾ ਸ਼ੁਰੂ ਕਰਤਾ। ਹੌਲੀ ਹੌਲੀ ਕੀ ਹੋਏਗਾ? ਗੰਧਲਾ ਪਾਣੀ ਡੁੱਲ ਜਾਏਗਾ, ਸਾਫ਼ ਪਾਣੀ ਹੋ ਜਾਏਗਾ ਉਹਦੇ ਵਿੱਚ। ਹੌਲੀ ਹੌਲੀ ਜਦੋਂ ਅਸੀਂ ਅਭਿਆਸ ਕਰਾਂਗੇ, ਆਪਣੇ ਜੀਵਨ ਚੰਗੇ ਗੁਣ ਵਰਤਣੇ ਸ਼ੁਰੂ ਕਰਾਂਗੇ, ਅਵਗੁਣ ਸਾਡੇ ਅੰਦਰੋਂ ਨਿਕਲਦੇ ਜਾਣ, ਦਿਨੋਂ ਦਿਨ ਘਟਦੇ ਜਾਣਗੇ, ਹੌਲੀ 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 ਘਟਦੇ ਜਾਣਗੇ ਤੇ ਸਾਡਾ ਇਹ ਜੀਵਨ ਸੱਚਾ ਤੇ ਸੁੱਚਾ ਹੋ ਜਾਏਗਾ। ਬਿਨ ਗੁਰ ਸੇਵੈ ਸੇਵੇ ਸਹਿਜ ਨ ਹੋਵੈ। ਪੂਰੇ ਗੁਰੂ ਦੀ ਸ਼ਰਨ ਲਿਆ ਬਿਨਾਂ ਅਡੋਲ ਅਵਸਥਾ ਵਿੱਚ ਟਿਕੇ ਨਹੀਂ ਜਾਂਦਾ, ਕਿਉਂਕਿ ਬੰਦੇ ਨੂੰ ਗਿਆਨ ਨਹੀਂ ਆਉਂਦਾ। ਹੀਰਾ ਨਾਮ ਜਵੇਹਰ ਲਾਲ, ਪਰਮਾਤਮਾ ਦੀ ਹੋਂਦ ਹੈ ਜਿਹੜੀ, ਉਹਦਾ ਨਾਮ ਹੈ, ਉਹ ਬਹੁਤ ਕੀਮਤੀ ਹੀਰਾ ਹੈ ਤੇ ਲਾਲ ਹੈ, ਜਵਾਹਰ ਹੈ, ਮਾਣਕ ਹੈ। ਮਨ ਮੋਤੀ ਹੈ ਤਿਸ ਕਾ ਮਾਲ, ਤੇ ਜੇ ਕਿਤੇ ਮਨ ਇਹ ਸੁੱਚਾ ਹੋ ਜੇ ਮੋਤੀ ਵਰਗਾ, ਫਿਰ ਉਸ ਮਾਲਕ ਦੀ ਰਾਸ ਪੂੰਜੀ ਬਣ ਜਾਂਦਾ ਹੈ ਵੀ। ਯਾਨੀ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਵਾਂਗ ਮਾਇਆ ਦੇ ਵਿੱਚ ਰੁੱਝਿਆ ਹੋਇਆ ਨਹੀਂ, ਉਹ ਨਿਰੰਜਣ। ਜਦੋਂ ਅਸੀਂ ਉਸ ਨੂੰ ਯਾਦ ਕਰਾਂਗੇ, ਉਸ ਨੂੰ ਚੇਤੇ ਵਿੱਚ ਰੱਖਾਂਗੇ, ਉਸ ਦੀ ਸੰਗਤ ਕਰਾਂਗੇ, ਇਹ ਸਾਡਾ ਮਨ ਵੀ ਮੋਤੀ ਬਣ ਜਾਏਗਾ, ਉਸੇ ਹੀਰੇ ਵਰਗਾ ਬਣ ਜਾਏਗਾ। ਜੋ ਗੁਣ ਪਰਮਾਤਮਾ ਵਿੱਚ ਨੇ ਉਹ ਸਾਡੇ ਅੰਦਰ ਆ ਜਾਣਗੇ।
ਨਾਨਕ ਪਰਖੈ ਨਦਰ ਨਿਹਾਲ। ਪਰ ਇਹ ਮਿਲੇਗਾ ਕਿੱਥੋਂ? ਗੁਰੂ ਪਾਰਖੂ ਕੋਲੋਂ ਦੀ ਮਿਹਰ ਆਪਾਂ ਜਦੋਂ ਲਵਾਂਗੇ ਨਾ, ਫਿਰ ਨਿਹਾਲ ਹੋ ਜਾਵਾਂਗੇ। ਹੁਣ ਸਾਰੇ ਸ਼ਬਦ ਨੂੰ ਪੜ੍ਹ ਕੇ ਇਹ ਸਾਫ਼ ਕਲੀਅਰ ਹੈ ਕਿ ਪਰਮਾਤਮਾ ਨੂੰ ਅਸੀਂ ਸਮਝਣਾ ਹੈ, ਲੱਭਣਾ ਨਹੀਂ, ਸਮਝਣਾ ਹੈ। ਕਿਉਂਕਿ ਪਰਮਾਤਮਾ ਤੇ ਸਾਡੇ ਨਾਲ ਹੈ ਨਾ। ਸਾਚਾ ਨਾਮ ਮੇਰਾ ਆਧਾਰੋ, ਸਾਚਾ ਨਾਮ ਮੇਰਾ ਆਧਾਰੋ, ਮੇਰੇ ਜੀਵਨ ਦਾ ਆਧਾਰ ਉਸ ਮਾਲਕ ਦੀ ਹੋਂਦ ਹੀ ਹੈ। ਮੈਂ ਤਾਂ ਹੀ ਜਿਉਂਦਾ ਜੇ ਮੇਰੇ ਅੰਦਰ ਮਾਲਕ ਦੀ ਸ਼ਕਤੀ ਹੈ। ਬਸ ਇਹ ਹੈ ਸੇਮ ਚੀਜ਼, ਇਹਨੂੰ ਸਮਝਣਾ। ਲੱਭਣਾ ਕਿੱਥੇ ਨਹੀਂ ਤੇ ਕਿੱਥੇ ਜਾਣਾ? ਲੱਭਣ ਦੀ ਤਾਂ ਲੋੜ ਨਹੀਂ ਨਾ। ਲੱਭਣ ਵਾਲਾ ਕੌਣ ਹੈ? ਉਹ ਵੀ ਉਹ ਆਪ ਹੀ ਹੈ। ਸੁਣਨ ਵਾਲਾ ਕੌਣ ਹੈ? ਉਹ ਵੀ ਉਹ ਆਪ ਹੀ ਹੈ। ਸੁਣਾਉਣ ਵਾਲਾ ਕੌਣ ਹੈ? ਉਹ ਵੀ ਉਹ ਆਪ ਹੀ ਹੈ। ਹਰ ਕਿਤੇ ਉਹ ਮਾਲਕ ਹੀ ਹੈ। ਬਸ ਇਹਨੂੰ ਸਮਝਣਾ ਹੈ ਇਸ ਗੱਲ ਨੂੰ। ਪਰ ਇਹ ਸਮਝ ਕਿੱਥੋਂ ਪਏਗੀ? ਇਹ ਗੱਲ ਗੁਰੂ ਜੀ ਇਸ ਅਸ਼ਟਪਦੀ ਵਿੱਚ ਸਮਝਾਉਂਦੇ ਹੈ ਕਿ ਗੁਰੂ ਪਾਰਖੂ ਹੈ। ਜਦੋਂ ਅਸੀਂ ਇਹ ਆਪਣਾ ਸਵਾਲ ਲੈ ਕੇ ਗੁਰੂ ਜੀ ਕੋਲੇ ਆਵਾਂਗੇ ਤੇ ਸਾਨੂੰ ਇਹਦਾ ਜਵਾਬ ਜ਼ਰੂਰ ਮਿਲੇਗਾ, ਹਰ ਹਾਲਤ ਮਿਲੇਗਾ। ਬਸ ਇਹ ਚੀਜ਼ਾਂ ਆਪਾਂ ਸਿੱਖੀਏ, ਗੁਰੂ ਵਾਲੇ ਬਣੀਏ, ਗੁਰੂ ਦੀ ਬਾਣੀ ਪੜ੍ਹੀਏ ਤੇ ਗੁਰੂ ਦੇ ਨਾਲ ਜੁੜੇ।